ਮੈਂ ਮੁੰਡੇ ਉਧਰੋਂ ਜਾਂਦਾ।
ਇੱਧਰ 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 ਜਾਓ। ਧੱਕ ਦੇ, ਧੱਕ ਦੇ।
ਬੰਦੇ ਨੂੰ ਫੋਨ ਫੜਾਓ, ਪਰਲੇ ਬੰਨੇ ਜਾਂਦਾ, ਉੱਥੋਂ ਲਾਈ ਮਾਰ ਲਾਈ।
ਗੱਲਬਾਤ ਕਰਦੇ ਹਾਂ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਮੈਡਮ ਐਮਐਲਏ ਜੀਵਨ ਜੋਤ
ਜੀ ਮੈਡਮ, ਅੱਜ ਜਿਹੜਾ ਤੁਹਾਡੇ
ਦੇਖੋ, ਸਭ ਤੋਂ ਪਹਿਲੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਮਾਨ ਸਰਕਾਰ ਦੀ ਸ਼ੁਰੂ ਤੋਂ ਹੀ, ਡੇ ਵਨ ਤੋਂ ਹੀ ਬਹੁਤ ਸੰਜੀਦਗੀ ਰਹੀ ਹੈ ਨਸ਼ਿਆਂ ਨੂੰ ਲੈ ਕੇ। ਅਸੀਂ ਤਿੰਨ ਸਾਲ ਤੋਂ ਕਦੇ ਕਿਸੇ ਰਾਹੀਂ, ਕਦੇ ਕਿਸੇ ਰਾਹੀਂ ਲੋਕਾਂ ਨੂੰ ਇਨਵੋਲਵ ਕਰਕੇ ਅਸੀਂ ਬੜੇ ਸੁਨੇਹੇ ਦਿੰਦੇ ਰਹੇ, ਅਸੀਂ ਕੈਂਪੇਨ ਚਲਾਉਂਦੇ ਰਹੇ ਹਾਂ, ਪਰ ਅੱਜ ਤਿੰਨ ਸਾਲ ਬਾਅਦ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਸਾਨੂੰ ਸਖਤੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇੱਕ ਵਾਰ ਵਰਬਲ ਮੈਸੇਜ ਦਿੱਤਾ ਜਾਂਦਾ ਹੈ, ਫਿਰ ਲਿਖਤੀ ਦਿੱਤੇ ਜਾਂਦੇ, ਫਿਰ ਅਸੀਂ ਬਹੁਤ ਲੋਕਾਂ ਨੂੰ ਇਨਵੋਲਵ ਕਰਨ ਲਈ ਅਸੀਂ ਗੁਹਾਰ ਲਾਉਂਦੇ ਹਾਂ ਵੀ ਸਾਡੇ ਨਾਲ ਤੁਰੋ। ਇਕੱਲੀ ਸਰਕਾਰ ਦਾ ਕੰਮ ਕਦੇ ਵੀ ਨਹੀਂ ਹੁੰਦਾ ਨਸ਼ੇ ਖਤਮ ਕਰਨਾ, ਪਰ ਅੱਜ ਮਾਣ ਵਾਲੀ ਗੱਲ ਹੈ ਕਿ ਮਾਨ ਸਰਕਾਰ ਨੇ ਇਸ ਦਾ ਸਖਤ ਨੋਟਿਸ ਲੈਂਦੇ ਹੋਏ ਇੱਕ ਮੁਹਿੰਮ ਜਿਹੜੀ ਹੈ ਸਾਡੀ ਚਾਲੂ ਕੀਤੀ ਗਈ ਹੈ, ਯੁੱਧ ਨਸ਼ੇ ਵਿਰੁੱਧ। ਸੋ ਉਸੇ ਤਹਿਤ ਅੱਜ ਅਸੀਂ ਇੱਥੇ ਮਕਬੂਲਪੁਰੇ ਆਏ ਹਾਂ ਔਰ ਇੱਕ ਜਿਹੜਾ ਅਸੀਂ ਜਿਹੜਾ ਇੱਥੇ ਇੱਕ ਬਿਲਡਿੰਗ ਡਿਮੋਲਿਸ਼ ਕੀਤੀ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਦੀ ਇਹ ਇੱਕ ਬਿਲਡਿੰਗ ਨਹੀਂ ਹੈ, ਇਹਨਾਂ ਦੇ ਕੋਲੇ ਨੌ ਘਰ ਨੇ। ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਇਹਨਾਂ ਨੇ ਪੁੱਤ ਮਾਰੇ ਹੋਣਗੇ, ਨਸ਼ੇ ਤੇ ਲਾਏ ਹੋਣਗੇ, ਜਿਹੜੇ ਇਹਨਾਂ ਨੇ ਨੌ ਨੌ ਘਰ ਬਣਾਏ ਆ, ਆਪਦੇ ਬੱਚੇ ਇਹਨਾਂ ਨੇ ਬਾਹਰ ਭੇਜੇ ਹੋਏ ਆ, ਬਾਹਰ ਪੜ੍ਹ ਰਹੇ ਆ। ਸੋ ਤੁਹਾਡੇ ਰਾਹੀਂ ਮੈਂ ਅੱਜ ਇੱਕ ਸੁਨੇਹਾ ਪੂਰੇ ਸਮਾਜ ਨੂੰ ਦੇਣਾ ਚਾਹੁੰਦੀ ਹਾਂ ਕਿ ਸਾਡੀ ਇਹ ਜਿਹੜੀ ਮੁਹਿੰਮ ਹੈ, ਸਾਡਾ ਇਹਦੇ 'ਚ ਆ ਕੇ ਤੁਸੀਂ ਸਾਥ ਦਿਓ ਸਾਰੇ ਜਣੇ, ਕਿਉਂਕਿ ਨਸ਼ਾ ਖਤਮ ਕਰਨਾ ਕਦੇ ਵੀ ਕਿਸੇ ਇੱਕ ਜਣੇ ਦਾ, ਇੱਕ ਸਰਕਾਰ ਦਾ ਜਾਂ ਇਕੱਲੀ ਸਰਕਾਰ ਦਾ ਜੁੰਮਾ ਨਹੀਂ ਹੈ, ਨਾ ਹੀ ਹੋ ਸਕਦਾ।
ਤੁਹਾਡੇ ਰਾਹੀਂ ਮੈਂ ਐਨਜੀਓਜ਼ ਨੂੰ ਵੀ ਕਹਾਂਗੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਸਮਾਜ ਦੀ ਹਿੱਸੇਦਾਰੀ ਮੰਗ ਰਹੇ ਹਾਂ। ਯੂਥ ਸਾਡੇ ਵਿੱਚ ਆਏ, ਜਿਵੇਂ ਮੈਂ ਅੱਗੇ ਵੀ ਕਹਿ ਰਹੀ ਹਾਂ, ਇਹਦੇ ਦੋ ਤਿੰਨ ਵਰਟੀਕਲਸ ਹੁੰਦੇ ਨੇ। ਜਿਹੜੇ ਬੱਚੇ ਨਸ਼ਿਆਂ ਨੂੰ ਲੱਗੇ ਨੇ, ਉਹਨਾਂ ਨੂੰ ਕਾਉਂਸਲ ਕਰਕੇ ਸੈਂਟਰਸ ਦੇ ਵਿੱਚ ਭੇਜਣਾ, ਜਿਹੜੇ ਨਹੀਂ ਲੱਗੇ, ਜਿਹੜੇ ਬਚੇ ਹੋਏ ਹੈ, ਉਹਨਾਂ ਦੀ ਐਨਰਜੀ ਨੂੰ ਪੋਜ਼ਿਟਿਵ ਵੇ 'ਚ ਚੈਨਲਾਈਜ਼ ਕਰਨਾ, ਔਰ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੈ। ਬਹੁਤ ਸਾਰੇ ਐਕਸ਼ਨਸ ਵੀ ਲਏ ਜਾਣਗੇ, ਪਰ ਮੈਂ ਬਾਰ-ਬਾਰ ਇੱਕੇ ਗੱਲ ਕਹਿ ਰਹੀ ਹਾਂ ਕਿ ਸਾਡੇ ਸਾਡੇ ਇਸ ਮੁਹਿੰਮ ਦੇ ਵਿੱਚ ਸਾਰਿਆਂ ਨੂੰ ਆਪਣੀ ਹਿੱਸੇਦਾਰੀ ਪਾਉਣੀ ਚਾਹੀਦੀ ਹੈ।
ਮੈਡਮ, ਇਹ ਤੇ ਹੈਗਾ ਵਾ ਇੱਕ ਗੋਦਾਮ ਹੈ, ਤੁਸੀਂ ਘਰਾਂ ਦੀ ਗੱਲ ਕੀਤੀ ਹੈ, ਸਟਾਰਟਿੰਗ ਇਸ ਗੋਦਾਮ ਤੋਂ ਕਰਤੀ ਹੈ, ਜਦ ਕਿ ਇਹਨਾਂ ਦੇ ਆਲੀਸ਼ਾਨ ਘਰ ਹੋਣੇ ਆ, ਉੱਥੋਂ ਕਿਉਂ ਨਹੀਂ ਸਟਾਰਟਿੰਗ?
ਮੈਡਮ, ਕੋ ਤੁਸੀਂ ਇਲਾਕੇ ਚ ਆਉਂਦੇ,
ਦੇਖੋ, ਇਨੀਸ਼ੀਏਟਿਵ ਜਿਹੜਾ ਹੁੰਦਾ ਨਾ, ਨੋਟਿਸਸ ਦਿੱਤੇ ਗਏ ਨੇ। ਸੋ ਪਹਿਲਾਂ ਇਦਾਂ ਨਹੀਂ ਹੁੰਦਾ ਕਿ ਇਹ ਖਾਲੀ ਪਿਆ ਤਾਂ ਗੋਦਾਮ ਹੋਏਗਾ ਨਹੀਂ। ਆਫਟਰ ਆਲ ਤਾਂ ਕਿਸੇ ਨੂੰ ਜੇ ਅਸੀਂ ਸਜ਼ਾ ਦੇਣੀ ਹੈ, ਮੈਂ ਕਿਉਂਕਿ ਇਹਦੇ ਵੀ ਅਗੇਨ ਬਹੁਤ ਸਾਰੇ ਪੱਖ ਵੀ ਹੁੰਦੇ ਨੇ। ਇਹ ਅੱਜ ਪਹਿਲੀ ਪਹਿਲ ਕੀਤੀ ਹੈ ਅਸੀਂ, ਔਰ ਇਹ ਪਹਿਲ ਲਈ ਬਹੁਤ ਇਹ ਇਹ ਪਹਿਲ ਪਹਿਲ ਲਈ ਇਹ ਬਹੁਤ ਵੱਡਾ ਸਟੈਪ ਹੈਗਾ।
ਇਹ ਤੇ ਟੀਨਾ ਤਾਂ ਹੈਗੀਆਂ ਨੇ, ਟੀਨਾ ਹੀ ਹੈ ਨਾ, ਕੋਈ ਘਰ ਤਾਂ ਹੈ ਨਹੀਂ, ਰਹਿੰਦਾ ਤਾਂ ਕੋਈ ਨਹੀਂ ਇੱਥੇ।
ਇਹ ਤੋਂ ਬਾਅਦ ਅਗਰ ਫਿਰ ਇਹ ਜਾਰੀ ਰਹੇਗਾ ਤੇ ਉਸ ਤੋਂ ਬਾਅਦ ਜਿਹੜੇ ਘਰ ਨੇ ਉਹਨਾਂ ਦੀ ਵੀ ਵਾਰੀ ਆ ਜਾਏਗੀ। ਜੇ ਨੌ ਘਰ ਨੇ, ਜਿੱਥੇ ਜਿੱਥੇ ਇਨਫੋਰਮੇਸ਼ਨ ਮਿਲੇਗੀ, ਕਿਉਂਕਿ ਇਹ ਕੋਈ ਐਵੇਂ ਨਹੀਂ ਹੈ, ਇਹਨਾਂ ਦੇ ਅੱਗੇ ਨੌ ਨੌ ਇਹਨਾਂ ਦੇ ਘਰ ਨੇ, ਤਿੰਨ ਇਹਨਾਂ ਦੇ ਉੱਤੇ ਪਰਚੇ ਹੋਏ ਨੇ, ਆਲਰੇਡੀ ਜੇਲ੍ਹ 'ਚ ਵੀ ਹੈ। ਸੋ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਮੈਡਮ, ਜਦੋਂ ਤੁਸੀਂ ਪਹਿਲਾਂ ਇਲਾਕੇ ਚ ਆਉਂਦੇ ਸੀ, ਲੋਕੀ ਤੁਹਾਨੂੰ ਕੀ ਕਹਿੰਦੇ ਆ, ਗੜ੍ਹ ਗਿਣਿਆ ਜਾਂਦਾ ਨਸ਼ੇ ਦਾ। ਅੱਜ ਕਿੱਦਾਂ ਦਾ ਲੋਕਾਂ ਦਾ ਸਾਥ ਮਿਲਿਆ?
ਦੇਖੋ, ਮੈਂ ਅੱਜ ਸਿੱਧੀ ਇੱਥੇ ਆਈ ਹਾਂ, ਪਰ ਮੈਨੂੰ ਜਨਰਲੀ ਇਹ ਪਤਾ ਹੈ ਕਿ ਲੋਕ ਮਾਨ ਸਾਹਿਬ ਦੇ ਇਸ ਫੈਸਲੇ ਤੋਂ ਬਹੁਤ ਖੁਸ਼ ਨੇ। ਸਾਨੂੰ ਬਹੁਤ ਜਗ੍ਹਾ ਤੋਂ ਫੀਡਬੈਕ ਆ ਰਹੀ ਹੈ। ਇਹ ਤੋਂ ਪਹਿਲਾਂ ਸੈਂਟਰਲ ਹਲਕੇ 'ਚ ਭਰਾੜੀਵਾਲ ਵੀ ਇੱਕ ਸਖਤ ਐਕਸ਼ਨ ਲਿਆ ਗਿਆ। ਤੁਸੀਂ ਲੋਕਾਂ ਦੇ ਥੱਲੇ ਰਿਵਿਊਜ਼ ਕਰੋ, ਕਮੈਂਟਸ ਕਰੋ, ਸਾਨੂੰ ਕਾਲ ਬਹੁਤ ਆ ਰਹੀ ਹੈ। ਲੋਕ ਬਹੁਤ ਖੁਸ਼ ਨੇ। ਬਹੁਤ ਹਲਕੇ ਦੇ ਵਿੱਚੋਂ ਜਗ੍ਹਾ ਜਗ੍ਹਾ ਤੋਂ ਕਾਲ ਆ ਰਹੇ ਹੈ ਕਿ ਮਾਨ ਸਾਹਿਬ ਨੇ ਜਿਹੜਾ ਇਹ ਸਖਤ ਸਟੈਪ ਚੁੱਕਿਆ ਹੈਗਾ, ਇਹਦੀ ਸਾਰੇ ਬਹੁਤ ਸ਼ਲਾਘਾ ਕਰ ਰਹੇ।
ਮੈਡਮ, ਪਾਕਿਸਤਾਨ ਤੋਂ ਬੜੀ ਇਹਦੀ ਇਸ ਵੇਲੇ ਤੁਹਾਨੂੰ ਭਰਮਾਰ ਆ, ਜਦ ਕਿ ਸਾਨੂੰ ਪਹਿਲਾਂ ਉੱਥੇ ਰੋਕ ਲਾਉਣੀ ਚਾਹੀਦੀ ਹੈ।
ਜਿਹੜੇ ਕੁਝ ਨੌਜਵਾਨ
ਕਿ ਲੱਗਦਾ ਨਹੀਂ ਕਿ ਇਹ ਸੁਰੱਖਿਆ ਏਜੰਸੀਆਂ ਕਿਤੇ ਨਾ ਕਿਤੇ ਫੇਲ ਹੁੰਦੀਆਂ ਕਿ ਤੀਹ ਕਿਲੋਮੀਟਰ ਦਾ ਬਾਰਡਰ ਤੋਂ ਇੱਥੋਂ ਰਸਤਾ ਵਾ, ਤਾਂ ਤੀਹ ਕਿਲੋਮੀਟਰ ਤੋਂ ਇੱਥੇ ਤੱਕ ਹੈਰੋਇਨ ਪਹੁੰਚ ਜਾਂਦੀ ਹੈ?
ਦੇਖੋ, ਫੇਲਿਅਰ ਫੇਲਿਅਰ ਸਾਰਿਆਂ ਦਾ ਸੀਗਾ ਅੱਜ ਤੋਂ ਪਹਿਲਾਂ।
ਹੂੰ।
ਤਿੰਨ ਸਾਲ ਤੋਂ ਅਸੀਂ, ਸਾਨੂੰ ਪਤਾ ਹੈ ਕਿਉਂਕਿ ਅਸੀਂ ਐਮਐਲਏਜ਼ ਹਾਂ, ਸਾਡੇ ਨਾਲ ਕਿੰਨੀਆਂ ਸੀਐਮ ਸਾਹਿਬ ਦੀਆਂ ਮੀਟਿੰਗਸ ਹੋਈਆਂ, ਕਿੰਨੀਆਂ ਮੰਤਰੀ ਸਾਹਿਬ ਦੀਆਂ ਮੀਟਿੰਗਸ ਹੋਈਆਂ, ਅਸੀਂ ਕਿੰਨੇ ਸਾਇਲੈਂਟ ਵੇਜ਼ ਦੇ ਨਾਲ ਕੰਮ ਕੀਤਾ। ਅਸੀਂ ਲੋਕਾਂ ਨੂੰ ਕਹਿੰਦੇ ਸੀ ਕਿ ਜੇ ਤੁਹਾਨੂੰ ਖੁੱਲੇ 'ਚ ਓਪਨਲੀ ਆ ਕੇ ਇਹ ਗੱਲ ਦੱਸਣ ਤੋਂ ਡਰ ਲੱਗਦਾ ਹੈ, ਤੁਸੀਂ ਸਾਨੂੰ ਚੁੱਪ ਕਰਕੇ, ਮਾਨ ਸਾਹਿਬ ਨੇ ਇੱਕ ਨੰਬਰ ਵੀ ਜਨਰੇਟ ਕੀਤਾ, ਤੁਸੀਂ ਇਹਦੇ ਤੇ ਮੈਸੇਜ ਪਾ ਦਿਓ, ਤੁਸੀਂ ਚੁੱਪ ਕਰਕੇ ਆਪਣੇ ਐਮਐਲਏ ਨੂੰ ਦੱਸ ਦਿਓ। ਸੋ ਅਸੀਂ ਹੁਣ ਤਿੰਨ ਸਾਲ ਬਾਅਦ ਸਾਨੂੰ ਲੱਗ ਰਿਹਾ ਸੀ ਕਿ ਅਸੀਂ ਇੰਨੀ ਸਾਰੀ ਹੈਲਪ ਲੈਣ ਤੋਂ ਬਾਅਦ ਵੀ ਸਾਨੂੰ ਉਨੀ ਉਹ ਕੰਕਰੀਟ ਕੁਝ ਮਿਲਦਾ ਨਹੀਂ ਸੀਗਾ, ਤਾਂ ਅੱਜ ਸਾਨੂੰ ਮਜਬੂਰ ਹੋ ਕੇ ਅਸੀਂ ਜਿਹੜੇ ਇਹੋ ਜਿਹੇ ਫੈਸਲੇ, ਪਰ ਅਸੀਂ ਸ਼ਲਾਘਾ ਕਰਦੇ ਹਾਂ ਕਿ ਸਾਨੂੰ ਸਮਾਜ ਤੋਂ, ਸਾਨੂੰ ਲੋਕਾਂ ਚੋਂ, ਸਾਨੂੰ ਬਹੁਤ ਜਗ੍ਹਾ ਦੇ ਤੋਂ ਬਹੁਤ ਸਾਰੇ ਕਾਲਸ ਆ ਰਹੇ ਆ ਕਿ ਇਹ ਜਿਹੜਾ ਫੈਸਲਾ ਹੈ ਆਮ ਆਦਮੀ ਪਾਰਟੀ ਦਾ, ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੀ ਅਗਵਾਈ ਦੇ ਵਿੱਚ ਇਹ ਇੱਕ ਬਹੁਤ ਵੱਡਾ ਔਰ ਚੰਗਾ ਫੈਸਲਾ।
ਮੈਮ, ਜਿਹੜੇ ਨੌਜਵਾਨ ਨਸ਼ੇ ਦੀ ਚਪੇਟ ਦੇ ਵਿੱਚ ਆਏ ਨੇ, ਕੀ ਉਹਨਾਂ ਨੂੰ ਇਹ ਦਲਦਲ ਚੋਂ ਕੱਢਣ ਲਈ ਕੋਈ ਉਪਰਾਲਾ ਕੀਤਾ ਜਾਵੇ?
ਦੇਖੋ, ਇਹ ਉਪਰਾਲਾ ਇਹ ਉਪਰਾਲਾ ਤਾਂ ਅਸੀਂ ਡੇ ਵਨ ਤੋਂ ਕਰ ਰਹੇ ਹਾਂ। ਜਿਸ ਦਿਨ ਤੋਂ ਸਾਡੀ ਸਰਕਾਰ ਬਣੀ ਹੈ, ਉਸ ਦਿਨ ਤੋਂ ਕਰ ਰਹੇ ਹਾਂ। ਮੈਂ ਖੁਦ ਇੱਕ ਵੀਡੀਓ ਮੇਰੇ ਹਲਕੇ ਦਾ ਜਾਰੀ ਕੀਤਾ ਗਿਆ ਸੀ, ਇੱਕ ਕੁੜੀ ਨਸ਼ੇ ਦੀ ਹਾਲਤ 'ਚ ਝੂਲ ਰਹੀ ਹੈ, ਉਹ ਲੱਭੀ ਨਹੀਂ, ਪੁਲਿਸ ਦੀ ਮਦਦ ਦੇ ਨਾਲ ਮੈਂ ਉਹ ਕੁੜੀ ਲੋਕੇਟ ਕੀਤੀ ਹੈ ਔਰ ਉਹਨੂੰ ਅਸੀਂ ਜਾ ਕੇ ਉੱਥੇ ਨਸ਼ਾ ਛਡਾਊ ਸੈਂਟਰ 'ਚ ਛੱਡ ਕੇ ਆਏ, ਬਾਵਜੂਦ ਇਹਦੇ ਕਿ ਉਹਦੇ ਪੇਰੈਂਟਸ ਵੱਲੋਂ ਸਾਨੂੰ ਕੋਈ ਮਦਦ ਨਹੀਂ ਮਿਲੀ। ਪਰ ਮੈਂ thanks ਕਰਨਾ ਚਾਹੂੰਗੀ ਪੁਲਿਸ ਦਾ ਕਿ ਉਹਨਾਂ ਨੇ ਇੱਕ ਲੇਡੀ ਕਾਂਸਟੇਬਲ ਦਿੱਤੀ ਜਿਹਨੇ ਨੌਂ ਦਿਨ ਦਸ ਦਿਨ ਉੱਥੇ ਦਿਨ ਰਾਤ ਡਿਊਟੀ ਦਿੱਤੀ।
ਇਹ ਕੋਈ ਪਰਿਵਾਰ
ਸੋ ਇਹ ਜਿਹਾ ਇਹ ਜਿਹਾ ਉਪਰਾਲਾ ਅਸੀਂ ਡੇ ਵਨ ਤੋਂ ਕਰ ਰਹੇ ਹਾਂ। ਮੈਂ ਜਿਵੇਂ ਪਹਿਲੇ ਕਹਿ ਕੇ ਹਟੀ ਹਾਂ, ਜਿਹੜੇ ਬੱਚੇ ਨਸ਼ੇ ਨੂੰ ਲੱਗੇ ਹੋਏ ਨੇ ਉਹਨਾਂ ਨੂੰ ਕਾਉਂਸਲ ਕਰਕੇ ਸੈਂਟਰਸ ਦੇ ਵਿੱਚ ਲੈ ਕੇ ਜਾਣਾ, ਉਹਨਾਂ ਨੂੰ ਰੀਹੈਬਿਲਿਟੇਟ ਕਰਨਾ, ਪਰਿਵਾਰਾਂ ਨੂੰ ਰੀਹੈਬਿਲਿਟੇਟ ਕਰਨਾ, ਔਰ ਜਿਹੜੇ ਬੱਚੇ ਨਹੀਂ ਲੱਗੇ ਉਹਨਾਂ ਨੂੰ ਅਸੀਂ ਕਿਵੇਂ ਸਾਂਭ ਕੇ ਰੱਖਣਾ, ਉਹਨਾਂ ਦੀ ਐਨਰਜੀ ਕਿਵੇਂ ਚੈਨਲਾਈਜ਼ ਕਰਨੀ ਹੈ, ਇਹ ਸਾਰਾ ਕੁਝ ਚੱਲ ਰਿਹਾ ਔਰ ਹੁਣ ਹੋਰ ਵੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ।
ਮੈਡਮ, ਇਹ ਗੱਲ ਤੁਸੀਂ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਕਰ ਰਹੇ ਹੋ ਕਿ ਜਿਹੜੀ ਇੱਕ ਲਾਲ ਸੂਟ ਦੇ ਵਿੱਚ ਲੜਕੀ ਸੀ, ਉਸੇ ਦੀ ਗੱਲ ਕਰ ਰਹੇ ਹੋ ਉਹਨਾਂ ਨੂੰ। ਉਸ ਤੋਂ ਬਾਅਦ ਕਈ ਮਾਵਾਂ ਦੇ ਪੁੱਤ, ਕਈ ਲੇਡੀਜ਼ ਹੋਰ ਵੀ ਹੈਗੀਆਂ ਜਿਹੜੀ ਨਸ਼ੇ ਦੀ ਤਲਬ ਵਿੱਚ ਹੈਗੀਆਂ, ਉਹਨਾਂ ਨੂੰ ਵੀ ਕਦੀ ਆਇਡੈਂਟੀਫਾਈ ਕੀਤਾ ਕਿ ਜਿਹੜੇ?
ਹਾਂਜੀ, ਮੇਰੇ ਕੋਲ ਨਾ ਦੇਖੋ, ਮੇਰੇ ਕੋਲ ਇਸ ਵੇਲੇ ਮੇਰੇ ਕੋਲ ਹੀ ਖੜੇ ਹੈ ਮਹਾਂਤੀ ਹੈ, ਚਰਨਜੀਤ ਸਿੰਘ ਮਹਾਂਤੀ। ਇਹ ਸਾਡੀ ਚੌਵੀ ਨੰਬਰ ਵਾਰਡ 'ਚੋਂ ਇਲੈਕਸ਼ਨ ਵੀ ਲੜੇ ਹੈ ਔਰ ਇਹ ਆਲਰੇਡੀ ਬਹੁਤ ਅੱਛਾ ਕੰਮ ਕਰਦੇ ਪਏ ਹੈ। ਪਤਾ ਨਹੀਂ ਕਿੰਨੇ ਬੱਚਿਆਂ ਨੂੰ, ਸਾਡੇ ਕੋਲ ਜਿੰਨੇ ਲੋਕ ਆਉਂਦੇ ਆ, ਅਸੀਂ ਅੱਗੇ ਇਹਨਾਂ ਨੂੰ ਨੰਬਰ ਉਹਨਾਂ ਦਾ ਦੇ ਦਈਦਾ, ਜਿੱਥੇ ਜਿੱਥੇ ਜਿਹਦੀ ਜਿਹਦੀ ਜਿੱਥੇ। ਇਹ ਇਹ ਇੱਕ ਐਗਜ਼ਾਮਪਲ ਮੈਂ ਤਾਂ ਦਿੱਤੀ ਕਿ ਤੁਹਾਡੇ ਧਿਆਨ 'ਚ ਹੈ ਸਾਰੀ ਐਗਜ਼ਾਮਪਲ। ਇਸ ਤੋਂ ਇਲਾਵਾ ਬਹੁਤ ਸਾਰੀਆਂ ਇਹੋ ਜਿਹੀਆਂ ਐਗਜ਼ਾਮਪਲਸ ਹੈ। ਕਈਆਂ ਨੂੰ ਅਸੀਂ ਰਿਹੈਬਿਲਿਟੇਟ ਕਰਾ ਰਹੇ, ਕਈਆਂ ਨੂੰ ਜੌਬਸ ਦਵਾ ਰਹੇ ਹਾਂ, ਕਈਆਂ ਦੇ ਪਰਿਵਾਰ ਨੂੰ ਹੈਲਪ ਦੇ ਰਹੇ ਹਾਂ। ਜਿੱਥੇ ਜਿੱਥੇ ਜਿਸ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਉਹ ਅਸੀਂ ਕਰ ਰਹੇ ਹਾਂ।
ਠੀਕ ਹੈ।